ਬਹੁਤ ਸਾਰੇ ਪਿੰਡਾਂ 'ਚ ਗਏ ਆ ਅੱਜ, ਅੱਗੇ ਵੀ ਜਾਣਾ ਹੈ। ਬਸ ਇਹੀ ਬੇਨਤੀ ਕਰਦੇ ਆ ਕਿ ਆਪਾਂ ਆਪਣੇ ਬੱਚੇ ਪੜ੍ਹਾਉਣੇ ਨੇ, ਅਫਸਰ ਬਣਾਉਣੇ ਨੇ, ਆਪਣੇ ਬਜ਼ੁਰਗਾਂ ਦਾ ਇਲਾਜ ਕਰਾਉਣਾ ਹੈ, ਹਸਪਤਾਲ ਬਣਾਉਣੇ ਨੇ, ਦਵਾਈਆਂ ਫ੍ਰੀ, ਆਪਰੇਸ਼ਨ ਫ੍ਰੀ ਹੋਵੇ, ਬਿਜਲੀ ਗਰੀਬਾਂ ਨੂੰ ਮਾਫ ਕਰੀਏ, ਮਾਫ ਕੀਤੀ ਹੋਈ ਹੈ ਪਹਿਲਾਂ ਹੀ, ਖੇਤਾਂ ਵਾਲੀ ਬਿਜਲੀ ਦਿਨੇ ਆਵੇ ਔਰ ਜਦੋਂ ਮਰਜ਼ੀ ਜਾ ਕੇ ਬਟਨ ਦੱਬੋ ਬਿਜਲੀ ਹੋਵੇ, ਕੋਈ 2 ਘੰਟੇ, 8 ਘੰਟੇ, 4 ਘੰਟਿਆਂ ਦਾ ਕੋਈ ਬੰਦਿਸ਼ ਨਾ ਹੋਵੇ। ਖੇਤ ਮਜ਼ਦੂਰਾਂ ਨੂੰ ਉਹਨਾਂ ਦੀ ਮਜ਼ਦੂਰੀ ਮਿਲੇ ਟਾਈਮ ਤੇ, ਨਰੇਗਾ ਦੀ ਦਿਹਾੜੀ ਮਿਲੇ ਟਾਈਮ ਤੇ, ਸੜਕਾਂ ਬਣ ਜਾਣ, ਟੋਭੇ ਠੀਕ ਹੋ ਜਾਣ, ਛੱਪੜ, ਗਰਾਊਂਡ ਬਣ ਜਾਣ ਪਿੰਡਾਂ 'ਚ, ਤਾਂ ਕਿ ਸਾਡੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਖੇਡਾਂ ਵੱਲ ਜਾਣਾ ਚਾਹੁੰਦੇ ਨੇ, ਉਹ ਖੇਡਾਂ ਵੱਲ ਜਾਣ, ਤਾਂ ਕਿ ਬੁਰੀ ਸੰਗਤ ਤੋਂ ਬਚ ਜਾਣ, ਨਸ਼ਿਆਂ ਤੋਂ ਸਾਡਾ ਖਹਿੜਾ ਛੁੱਟੇ। ਬਹੁਤ ਇਸ ਇਲਾਕੇ ਨੇ ਜਿਹੜੇ ਝੱਖੜ ਹਨੇਰੀਆਂ ਝੱਲੇ ਨੇ, ਹੁਣ ਉਹ ਜ਼ਮਾਨਾ ਲੰਘ ਗਿਆ ਜੀ, ਕਿਉਂਕਿ ਜਿਨ੍ਹਾਂ ਨੇ ਸਮਗਲਿੰਗਾਂ ਕੀਤੀਆਂ, ਜਿਨ੍ਹਾਂ ਨੇ ਸਾਡੇ ਜਵਾਕਾਂ ਦੀਆਂ ਨਾੜਾਂ 'ਚ ਚਿੱਟੇ ਦੇ ਟੀਕੇ ਲਾਏ, ਜਿਨ੍ਹਾਂ ਨੇ ਸਾਡੇ ਘਰਾਂ 'ਚ ਪੁੜੀਆਂ ਭੇਜੀਆਂ ਚਿੱਟੇ ਦੀਆਂ, ਉਹਨਾਂ ਨੂੰ ਤੁਸੀਂ ਨਕਾਰਤਾ, ਉਹਨਾਂ ਨੂੰ ਵੋਟਾਂ ਦੇ ਵਿੱਚ ਤੁਸੀਂ ਹਰਾਤਾ, ਤਾਂ ਉਹਨਾਂ ਦੀ ਹੁਣ ਚੱਲਦੀ ਨਹੀਂ। ਮੈਂ ਨੌਸ਼ਹਿਰੇ ਢਾਲੇ ਗਿਆ, ਮੈਨੂੰ ਇੱਕ ਮਾਂ ਮਿਲੀ, ਉਹ ਕਹਿੰਦੀ, "ਪੁੱਤ, ਜਿਹੜੀ ਮੈਂ ਦਿਹਾੜੀ ਕਰਦੀ ਆਂ, ਮੇਰੀ ਦਿਹਾੜੀ ਵੀ ਖੋਹ ਕੇ ਲੈ ਜਾਂਦਾ ਮੇਰਾ ਬੇਟਾ, ਵੀ 200 ਰੁਪਇਆ, 250 ਮਿਲਦਾ ਮੈਨੂੰ, ਖੋਹ ਕੇ ਲੈ ਜਾਂਦਾ। ਇਹੋ ਜਿਹੇ ਵੇਲੇ ਆਟਾ ਵੀ ਘਰ ਦਾ ਵੇਚ ਦਿੰਦਾ ਹੈ, ਕਿਉਂਕਿ ਇਹੋ ਜਿਹੇ ਵੇਲੇ ਨਸ਼ੇ ਦੀ ਤਲਬ ਲੱਗਦੀ ਹੋਊਗੀ।" ਤੇ ਨਾਲ ਦੀ ਨਾਲ ਅਸੀਂ ਪੁਲਿਸ ਨੂੰ ਕਹਿ ਕੇ ਅਸੀਂ ਐਕਸ਼ਨ ਅੱਜ ਕਰ ਦੇਣਾ ਕਿ ਕਿਉਂਕਿ ਪਤਾ ਹੀ ਹੁੰਦਾ ਪਿੰਡ 'ਚ ਕਿ ਕੌਣ ਕਿੱਥੋਂ ਆਉਂਦਾ ਵੇਚਣ ਚਿੱਟਾ ਚੁੱਟਾ, ਤੇ ਜਵਾਕਾਂ ਨੂੰ ਕੰਮ ਤੇ ਲਾ ਲਈਏ। ਕਸੂਰ ਨਹੀਂ ਹੈਗਾ, ਮੈਂ ਉਹਨਾਂ ਦਾ ਕਸੂਰ ਨਹੀਂ ਮੰਨਦਾ। ਜਦੋਂ ਹੁਣ ਵਿਹਲਾ ਮਨ ਸ਼ੈਤਾਨੀ ਦਾ ਘਰ, ਹੁਣ ਵਿਹਲੇ ਨੇ ਕੀ ਕਰਨ, ਉਹ ਕੋਈ ਮਾੜੀ ਸੰਗਤ 'ਚ ਪਾ ਲੈਂਦੇ ਉਹਨਾਂ ਨੂੰ। ਜੇ ਕਿਤੇ ਕੰਮਕਾਰ ਮਿਲ ਜੇ, ਰੋਜ਼ਗਾਰ ਮਿਲ ਜੇ, ਫੇਰ ਨਹੀਂ ਸਾਡੇ ਧੀਆਂ ਪੁੱਤ ਜਿਹੜੇ ਇਹੋ ਜਿਹੇ ਕੰਮਾਂ ਬਾਰੇ ਸੋਚਣਗੇ। ਇਹ ਸਾਡੀ ਸਰਕਾਰ ਦਾ ਮਕਸਦ ਹੈ। ਹਰਮੀਤ ਸੰਧੂ ਜੀ ਤੁਹਾਡੇ ਕੈਂਡੀਡੇਟ ਨੇ, ਉਮੀਦਵਾਰ ਨੇ। ਤੀਜੇ ਨੰਬਰ ਤੇ ਆਪਣਾ ਬਟਨ ਹੈ ਉੱਪਰੋਂ ਮਸ਼ੀਨ ਦੇ ਵਿੱਚ। ਤੀਜੇ ਨੰਬਰ ਵਾਲਾ ਬਟਨ ਦੱਬ ਕੇ ਆਪਣੇ ਜਵਾਕਾਂ ਦੀ ਪੜ੍ਹਾਈ ਨੂੰ ਵੋਟ ਪਾਓ, ਆਪਣੇ ਬਜ਼ੁਰਗਾਂ ਦੀ ਦਵਾਈ ਨੂੰ ਵੋਟ ਪਾਓ, ਆਪਣੇ ਕਿਸਾਨਾਂ ਦੀ ਤਰੱਕੀ ਦੀ ਵੋਟ ਪਾਓ, ਆਪਣੇ ਵਿਕਾਸ ਦੀ ਵੋਟ ਪਾਓ, ਇੱਕ ਨਵੀਂ ਆਸ ਦੀ ਵੋਟ ਪਾਓ। ਦੂਜਾ ਕੋਈ ਹੋਰ ਬਟਨ ਦੱਬੋਗੇ, ਸਮਝ ਲਓ ਲੜਾਈ ਨੂੰ ਥਾਂ ਕਰ ਲਿਆ, ਗੋਲੀਆਂ ਚੱਲਣਗੀਆਂ ਜਾਂ ਗੋਲੀਆਂ ਵੰਡਣਗੇ ਨਸ਼ੇ ਵਾਲੀਆਂ। ਉਹਨਾਂ ਕੋਲ ਤਾਂ ਇਹ ਜਾਂ ਨਸ਼ੇ ਵਾਲੀਆਂ ਗੋਲੀਆਂ ਨੇ ਜਾਂ ਪਿਸਤੌਲਾਂ 'ਚ ਪੈਣ ਵਾਲੀਆਂ ਗੋਲੀਆਂ, ਉਹਨਾਂ ਕੋਲ ਹੋਰ ਕੁਝ ਨਹੀਂ ਹੈਗਾ।
ਸੋ ਵੀਰੋ, ਉਹਨਾਂ ਦੀਆਂ ਪੁਸ਼ਤ ਪਨਾਹੀਆਂ ਕਰਕੇ ਅੱਜ ਆਹ ਦਿਨ ਦੇਖਣੇ ਪੈ ਰਹੇ ਨੇ। ਉਹ ਫੇਰ ਪਤਾ ਨਹੀਂ ਕਿਹੜੇ ਮੂੰਹ ਨਾਲ ਇੱਥੇ ਵੋਟਾਂ ਮੰਗਣ ਆ ਜਾਂਦੇ ਅਕਾਲੀ ਦਲ ਵਾਲੇ, ਕਾਂਗਰਸ ਵਾਲੇ। ਸਾਡੇ ਇਲਾਕੇ 'ਚ ਤਾਂ ਅਸੀਂ ਨਿਬੇੜੀ ਬੈਠੇ ਆ ਉਹਨਾਂ ਨੂੰ, ਸਾਡੇ ਇਲਾਕੇ 'ਚ ਨਹੀਂ ਆਉਂਦੇ ਉਹ। ਮਾਲਵੇ 'ਚ ਸੰਗਰੂਰ ਆਪ ਖੜਾ ਮੁੰਡਾ, ਧੂਰੀ ਵਾਲਾ ਮੁੰਡਾ ਖੜਾ ਹੈ, ਆਪਣੇ ਆਉਂਦੇ ਨੇ? ਆਉਣ ਕੀ ਕਰਨ ਜਦੋਂ ਤੁਸੀਂ ਵੜਨ ਨਹੀਂ ਦਿੰਦੇ ਉਹਨਾਂ ਨੂੰ? ਕਿਉਂਕਿ ਮੈਨੂੰ ਪਤਾ ਲੱਗਿਆ ਕਈ ਪਿੰਡਾਂ 'ਚੋਂ ਅਕਾਲੀ ਦਲ ਵਾਲਿਆਂ ਨੂੰ ਇੱਥੇ ਵੀ ਨਹੀਂ ਆਉਣ ਦਿੰਦੇ, ਕਹਿੰਦੇ ਇੱਥੇ ਨਹੀਂ ਆਉਂਦੇ। ਆ ਚੀਮੇ ਵਾਲਿਆਂ ਨੇ ਦੱਸਿਆ ਮੈਨੂੰ, ਚੀਮਾ ਪਿੰਡ ਵਾਲਿਆਂ ਨੇ ਕਹਿੰਦੇ ਇੱਥੇ ਨਹੀਂ ਆਉਂਦੇ। ਕਾਰਨ ਉਹਨੂੰ ਪਤਾ ਵੀ ਇੱਥੇ ਆਮ ਆ ਕੇ ਕਰਾਂਗੇ ਕੀ, ਗਾਲਾਂ ਹੀ ਪੈਣਗੀਆਂ, ਲਾਂਭੇ ਹੀ ਹੋਣਗੇ। ਸੋ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਹੀ ਬਣਾ ਲਈਏ। ਉਹ ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ, ਉਹ ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦਿਓ ਯਾਰ। ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਭਗਤਾਂ ਦੀ ਧਰਤੀ ਹੈ। ਬਾਬਾ ਜੱਲਣ ਦਾਸ ਜੀ, ਮੈਂ ਨੌਸ਼ਹਿਰੇ ਢਾਲੇ ਗਿਆ, ਇਹਦਾ ਲੋਕ ਮੰਨਦੇ ਆ ਉਹਨਾਂ ਦੀ ਭਗਤੀ ਨੂੰ, ਗੁਰੂ ਅਰਜਨ ਦੇਵ ਜੀ ਨਾਲ ਭਗਤੀ ਕੀਤੀ। ਹਰੇਕ ਪਿੰਡ 'ਚ ਕੋਈ ਨਾ ਕੋਈ ਇਤਿਹਾਸ ਪਿਆ ਇੱਥੇ। ਆ ਤੁਹਾਡੇ ਵੀ ਮੈਂ ਦੇਖ ਕੇ ਆਇਆ, ਪੁਰਾਣੀਆਂ ਇੱਟਾਂ ਦੀ ਉਹ ਪਈ ਹੈ, ਇਤਿਹਾਸਕ ਬਿਲਡਿੰਗ, ਕੋਈ ਇਮਾਰਤ ਹੈ, ਉਹਦੇ ਸਾਹਮਣੇ ਜਮਾ ਕਾਂਗਰਸੀਆਂ ਦਾ ਘਰ ਹੈ। ਉਹ ਹਜੇ ਵੀ ਲਾਈ ਬੈਠੇ ਪੰਜੇ ਵਾਲੇ ਪਤੰਦਰ। ਵੀ ਦੱਸੋ ਯਾਰ, ਹੁਣ ਇਦੋਂ ਬਾਅਦ ਹੋਰ ਸਬੂਤ ਕੀ ਦੇ ਦੇਣ ਵੀ ਅਸੀਂ ਤੁਹਾਨੂੰ ਮਾਰਾਂਗੇ? ਉਹਨਾਂ ਨੇ ਸਾਡੇ ਗੁਰਧਾਮ ਨਹੀਂ ਛੱਡੇ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਲੁੱਟਣ 'ਚ, ਕੁੱਟਣ 'ਚ, ਕਿਸੇ ਪਾਸੇ ਉਹਨਾਂ ਨੇ ਛੱਡਿਆ। ਫੇਰ ਅਸੀਂ ਝੰਡੇ ਚੱਕੀ ਫਿਰਦੇ ਉਹਨਾਂ ਦੇ। ਕੋਈ ਗੱਲ ਨਹੀਂ, ਜਿੱਦੇ ਪਤਾ ਲੱਗੂਗਾ ਉਹਦੇ ਪਤਾ ਲੱਗ ਜੂਗਾ। ਦੂਜੇ ਦੇ ਘਰੇ ਲੱਗੀ ਹੋਈ ਅੱਗ ਲੋਹੜੀ ਲੱਗਦੀ, ਆਪਦੇ ਘਰੇ ਜਿੱਦੇ ਅੱਗ ਲੱਗਦੀ ਉਹਦੇ ਸੇਕ ਲੱਗਦਾ। ਜਿੱਦੇ ਆਪਦੇ ਘਰੇ ਪਹੁੰਚ ਗਿਆ ਸੇਕ, ਉਹਦੇ ਪਤਾ ਲੱਗ ਜੂਗਾ ਉਹਨਾਂ ਨੂੰ ਵੀ ਭਾਈ ਮਾੜੇ ਸੀ ਇਹ ਬੰਦੇ। ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ, ਮਾਣ ਸਤਿਕਾਰ ਦਿੱਤਾ ਰਸੂਲਪੁਰ ਦਾ। ਔਰ ਮਾਵਾਂ ਭੈਣਾਂ ਦਾ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ। ਚੁੱਲ੍ਹੇ ਚੌਂਕੇ ਦਾ ਟਾਈਮ ਹੈ, ਤੁਸੀਂ ਇੱਥੇ ਇੰਨੀ ਭਾਰੀ ਗਿਣਤੀ ਚ ਆਏ ਹੋ। 1000 ਰੁਪਿਆ, ਹਾਂ ਮੈਨੂੰ ਪਤਾ ਹੈ, ਮੇਰੀ ਬੇਬੇ ਵੀ, ਹਾਂ ਦੇਖੋ ਕਿਵੇਂ 1000 ਰੁਪਏ ਵੀ ਐਂ ਕਹਿੰਦੀਆਂ ਐ। ਬੇਬੇ, ਤੁਹਾਡੇ ਪੁੱਤ ਨੇ ਵਾਅਦਾ ਕੀਤਾ ਹੋਇਆ ਹੈ। ਕਬੀਲਦਾਰ ਜਿਹੜਾ ਹੁੰਦਾ ਲਾਣੇਦਾਰ ਨਾ, ਘਰ ਦਾ ਬਜਟ ਮੁਤਾਬਕ ਆਪਣੇ ਕੋਲੇ ਹੁਣ ਆ ਗਿਆ, ਉਦੋਂ ਬਾਅਦ ਪੁਰਾਣੇ ਸਾਰੀਆਂ ਤੁਸੀਂ ਦੁੱਖ ਕੱਟੇ ਜਾਣਗੇ। ਇਦੋਂ ਪਹਿਲਾਂ ਜਵਾਕਾਂ ਨੂੰ ਪੜ੍ਹਾਉਣ ਦੇ ਸਕੂਲਾਂ ਤੇ ਬਣਾਉਣ ਤੇ ਲੱਗ ਗਏ, ਹਸਪਤਾਲ ਬਣਾਉਣ ਤੇ ਲੱਗ ਗਏ, ਸੜਕਾਂ ਬਣਾ ਰਹੇ ਹਾਂ, ਬਿਜਲੀਆਂ ਫ੍ਰੀ ਕੀਤੀਆਂ ਨੇ ਤੇ ਨੌਕਰੀਆਂ ਦੇ ਰਹੇ ਹਾਂ, ਸਾਰਾ ਕੁਝ ਕਰ ਰਹੇ ਹਾਂ। ਹੁਣ ਜਿਹੜੇ ਵਾਅਦੇ ਕੀਤੇ ਹੁੰਦੇ ਨੇ 5 ਸਾਲ ਦੇ ਵਿੱਚ ਪੂਰੇ ਕਰਨੇ ਨੇ। ਉਦੋਂ ਪਹਿਲਾਂ ਹੀ ਆਹ ਗਰੰਟੀ ਵੀ ਜਿਹੜੀ ਮਾਵਾਂ ਭੈਣਾਂ ਵਾਲੀ ਹੈ ਪੂਰੀ ਕਰਨੀ ਹੈ, ਕਿਉਂਕਿ ਅਸੀਂ ਵੀ ਘਰੇ ਰੋਟੀ ਖਾਣੀ ਹੈ, ਸਾਡੇ ਘਰੇ ਵੀ ਮਾਂ ਭੈਣਾਂ ਹੈਗੀਆਂ ਨੇ ਨਾ। ਸੋ ਇਸ ਕਰਕੇ ਤੁਹਾਡੇ ਨਾਲ ਆ। ਹਾਂਜੀ ਬਿਲਕੁਲ, ਕੋਈ ਕੱਚੇ ਘਰਾਂ ਦਾ ਪ੍ਰੋਬਲਮ ਨਹੀਂ ਰਹਿਣੀ।
ਸਰਵੇ ਵੀ ਕਰਾ ਰਹੇ ਹਾਂ। ਹੁਣ ਕਈ ਪਿੰਡਾਂ 'ਚ ਉਹ ਲਾਲ ਲਕੀਰ ਵਾਲੇ ਪਿੰਡਾਂ ਦੀ ਰਜਿਸਟਰੀ ਨਹੀਂ ਹੋਈ, ਮਾਲਕ ਨਹੀਂ ਹੈਗੇ, ਰਹਿੰਦੇ ਘਰਾਂ 'ਚ ਆਪਦਿਆਂ 'ਚ, ਪਰ ਮਾਲਕ ਨਹੀਂ ਹੈਗੇ। ਉਹ ਵੀ ਅਸੀਂ ਕਰ ਰਹੇ ਹਾਂ ਕਿ ਰਜਿਸਟਰੀਆਂ ਹੋਣ। ਕੋਈ ਕੱਲ੍ਹ ਨੂੰ ਕਿਸੇ ਕੋਈ ਰਜਿਸਟਰੀ ਦੇ ਨਾਂ ਤੇ ਕੋਈ ਬੈਂਕ ਬੁੰਕ 'ਚੋਂ ਕੋਈ ਲਿਮਟ ਕਰਾਉਣੀ ਪੈ ਜਾਂਦੀ ਹੈ ਜਾਂ ਕੋਈ ਕੰਮਕਾਰ ਕਬੀਲਦਾਰੀ ਦਾ ਜਾਂ ਬੱਚੇ ਦੀ ਕੋਈ ਪੜ੍ਹਾਈ ਜਾਂ ਤਰੱਕੀ ਵਾਸਤੇ ਕੋਈ ਕੰਮ ਕਰਨਾ ਪੈ ਜਾਂਦਾ, ਉਹ ਤੁਹਾਡੇ ਕੋਲੇ ਹੱਕ ਹੋਣਾ ਚਾਹੀਦਾ। ਅਸੀਂ ਤੁਹਾਡੇ ਨਾਲ ਖੜ੍ਹਦੇ ਹਾਂ ਇਸ ਮਾਮਲੇ 'ਚ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਬਹੁਤ ਬਹੁਤ ਤੁਹਾਨੂੰ ਇਸ ਗੱਲੋਂ ਸਤਿਕਾਰ ਕਿ ਤੁਸੀਂ ਇੰਨੇ ਭਾਰੀ ਗਿਣਤੀ 'ਚ, ਆਹ ਦੇਖ ਲਓ, ਫੁੱਲਾਂ ਦੇ ਹਾਰ ਜਿਹੜੇ ਨੇ, ਗੱਡੀ ਕਈ ਵਾਰੀ ਜਗ੍ਹਾ ਤੇ ਰੋਕਣੀ ਪੈਂਦੀ ਹੈ, ਫੁੱਲ ਕੱਢਣੇ ਪੈਂਦੇ ਆ ਵੀ ਬੈਠਣ ਨੂੰ ਜਗ੍ਹਾ ਰਹਿ ਜੇ। ਇਹ ਪਿਆਰ ਹੈ ਤੁਹਾਡਾ ਜੀ, ਇਹਦਾ ਕੋਈ ਮੁੱਲ ਨਹੀਂ ਹੈਗਾ ਕਿਸੇ, ਇਹ ਕਿਸਮਤ ਵਾਲਿਆਂ ਨੂੰ ਹੀ ਮਿਲਦੇ ਨੇ। ਇਹ ਵੀ ਸੁਖਬੀਰ ਬਾਦਲ ਹੋਰਾਂ ਨੂੰ ਤਾਂ ਜੁੱਤੀਆਂ ਦੇ ਹਾਰ ਹੀ ਪੈਂਦੇ ਆ ਉਹਨਾਂ ਨੂੰ, ਕਿਉਂਕਿ ਉਹਨੇ ਕਰਤੂਤਾਂ ਹੀ ਜੁੱਤੀਆਂ ਵਾਲੀਆਂ ਕੀਤੀਆਂ, ਹੋਰ ਕਰਨ ਕੀ, ਲੋਕ ਵੀ ਕੀ ਕਰਨ। ਬਥੇਰੇ ਫੁੱਲਾਂ ਦੇ ਹਾਰ ਵੀ ਪਾ ਕੇ ਦੇਖ ਲਏ ਉਹਨਾਂ ਦੇ, ਪਰ ਉਹਨਾਂ ਨੇ ਸੰਭਾਲੇ ਨਹੀਂ ਉਹ ਹਾਰ। ਸੋ ਇਸ ਕਰਕੇ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ ਜੀ। ਮੈਂ 1 ਮਿੰਟ 'ਚ ਮਿਲ ਕੇ ਜਾਂਦਾ, ਮੈਂ ਮਿਲਦਾ। ਤੇ ਦੋਨੇ ਹੱਥ ਉੱਪਰ ਚੱਕ ਕੇ, ਦੋ ਵੇਲਿਆਂ ਦਾ ਇੱਕ ਵੇਲਾ, ਰਹਿਰਾਸ ਦਾ ਵੇਲਾ ਹੈ, ਦੋਨੇ ਹੱਥ ਉੱਪਰ ਚੱਕ ਕੇ ਇੱਕ ਜੈਕਾਰਾ ਲਾ ਦਈਏ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਅਸੀਂ ਤੁਹਾਡੇ ਨਾਲ ਖੜਾਂਗੇ। ਜਿੰਨਾ ਵੀ ਹੈਲਪ ਹੋ ਸਕਦੀ ਹੈ ਬੱਚਿਆਂ ਨੂੰ ਨੌਕਰੀਆਂ ਤੇ ਲਾਉਣ ਦੀ, ਪੜ੍ਹਾਉਣ ਦੀ, ਇਲਾਜ ਕਰਾਉਣ ਦੀ, ਬਿਜਲੀਆਂ ਫ੍ਰੀ ਕਰਨ ਦੀ, ਘਰਾਂ ਦੀਆਂ ਚੁੱਲ੍ਹਿਆਂ ਦੇ ਵਿੱਚ ਅੱਗ ਬਚਾਉਣ ਦੀ, ਉਹ ਸਾਰੀ ਅਸੀਂ ਆਪਣੇ ਵੱਲੋਂ ਬੈਸਟ ਐਫਰਟਸ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।